ਫੱਫੇ ਕੁੱਟਣੀਆਂ, ਕਿਉਂਕਿ ਉਦਾਂ ਤੁਸੀਂ ਦੇਖਣ ਦੇ ਵਿੱਚ ਲੱਗਦੇ ਹੋ ਸਾਇਲੈਂਟ ਟਾਈਪ, ਹੈ ਨਾ? ਤੇ ਤੁਹਾਨੂੰ ਐਡਾ ਖੁਰਾਫਾਤੀ ਜਿਹਾ ਆਈਡੀਆ ਕਿਵੇਂ ਆ ਗਿਆ?
ਐਕਚੁਅਲੀ ਸਾਡਾ Jatt&Juliet ਦੇ ਵਿੱਚ ਇੱਕ ਡਾਇਲੌਗ ਸੀਗਾ ਜੀ। ਸੋ ਔਰ ਇਹ ਵਰਡ, ਕਾਫੀ ਸਾਰੇ ਇਹੋ ਜਿਹੇ ਵਰਡ ਨਾ ਮੈਂ ਮੇਰੀ ਘਰੇ ਪੜਦਾਦੀ ਤੋਂ ਸੁਣੇ ਆ, ਤਾਂ ਮੈਂ ਬਹੁਤ ਸਾਰੇ ਲਿਖ ਕੇ ਰੱਖੇ ਸੀਗੇ, ਜਿਨ੍ਹਾਂ ਚੋਂ ਕਾਫੀ ਸਾਰੇ ਮੈਂ ਨਿਰਮਲ ਰਿਸ਼ੀ ਮੈਮ ਨੂੰ ਡਾਇਲੌਗ ਦਿੱਤੇ ਆ ਫਿਲਮਾਂ 'ਚ ਬੋਲਣ ਲਈ। ਸੋ ਇਹ ਵਰਡ ਉਵੇਂ ਹੀ ਸੀਗਾ। ਫਿਰ Jatt&Juliet 'ਤੇ ਅਸੀਂ ਇੱਕ ਡਾਇਲੌਗ 'ਚ ਯੂਜ਼ ਕੀਤਾ, ਤਾਂ ਨੀਰੂ ਮੈਮ ਨੇ ਮੇਰੇ ਤੋਂ ਪੁੱਛਿਆ ਸੀ ਕਿ ਇਹਦਾ ਮਤਲਬ ਕੀ ਹੁੰਦਾ। ਸੋ ਉਦੋਂ ਮੈਨੂੰ ਲੱਗਿਆ ਕਿ ਯਾਰ ਇਹ ਇੰਟਰਸਟਿੰਗ ਟਾਈਟਲ ਹੋ ਸਕਦਾ। ਫਿਰ ਇਸ ਫਿਲਮ ਦੇ ਨਾਲ ਜਾਂਦਾ ਸੀਗਾ, ਇਹਦੀ ਸਟੋਰੀ ਨਾਲ ਉਹ ਟਾਈਟਲ ਫਿੱਟ ਹੁੰਦਾ ਸੀ, ਫਿਰ ਤਾਂ ਅਸੀਂ ਫੱਫੇ ਕੁੱਟਣੀਆਂ ਰੱਖੀ।
ਨੀਰੂ ਜੀ, ਤੁਹਾਨੂੰ ਜਦੋਂ ਇਹ ਫਿਲਮ ਆਫਰ ਹੋਈ ਤਾਂ ਤੁਹਾਨੂੰ ਲੱਗਿਆ ਕਿ ਹਾਂ, ਇਹ ਸਕ੍ਰਿਪਟ ਤੇ ਕੰਮ ਕਰਨਾ ਚਾਹੀਦਾ, because ਇਹ ਟਾਈਟਲ ਹੀ ਇੰਨਾ ਅਟਰੈਕਟਿਵ ਹੈ?
ਟਾਈਟਲ ਬਹੁਤ ਕੈਚੀ ਆ, ਬਟ ਉਸ ਤੋਂ ਜ਼ਿਆਦਾ ਸਟੋਰੀ ਵੀ ਬਹੁਤ ਵਧੀਆ ਐਂਡ ਅਲੱਗ ਹੈ। ਐਂਡ ਆਬਵੀਅਸਲੀ ਜਗਦੀਪ ਜੀ ਨਾਲ ਫਿਰ ਕੰਮ ਕਰਨ ਦਾ ਮੌਕਾ ਮਿਲਿਆ, ਐਂਡ I was excited ਕਿ ਮੈਂ ਤਾਨਿਆ ਨਾਲ ਕੰਮ ਕਰਾਂ, ਕਿਉਂਕਿ I've seen her work ਤੇ ਮੈਨੂੰ ਬਹੁਤ ਹੀ ਟੈਲੈਂਟਡ ਐਕਟ੍ਰੈਸ ਲੱਗਦੇ ਨੇ, ਵੈਰੀ ਪ੍ਰੋਮਿਸਿੰਗ, ਐਂਡ ਸੋ ਮੈਨੂੰ ਲੱਗਿਆ ਕਿ ਸਾਡੀ ਕੈਮਿਸਟਰੀ ਵਧੀਆ ਰਹੂਗੀ।
ਤਾਨਿਆ ਜੀ, ਤੁਹਾਨੂੰ ਕਿਵੇਂ ਲੱਗਾ ਨੀਰੂ ਬਾਜਵਾ ਜੀ ਨੂੰ? ਕਿਉਂਕਿ ਇੰਨਾ ਸਮਾਂ ਹੋ ਗਿਆ ਇੰਡਸਟਰੀ ਦੇ ਵਿੱਚ, ਮੈਨੂੰ ਲੱਗਦਾ ਉਹਨਾਂ ਦੇ ਸਾਹਮਣੇ ਆ ਕੇ ਲੋਕ ਹਿਚਕਚਾਉਂਦੇ ਨੇ ਥੋੜਾ ਜਿਹਾ, ਕਿਉਂਕਿ ਸੀਨੀਅਰ ਵੀ ਨੇ ਤੇ ਨਾਲ ਨਾਲ ਆਪਣੇ ਕੰਮ ਨੂੰ ਵੀ ਦਿਨੋਂ ਦਿਨ ਦਿਨੋਂ ਦਿਨ ਨਿਖਾਰਦੇ ਜਾਂਦੇ ਨੇ। ਤਾਂ ਤੁਹਾਨੂੰ ਫੀਲ ਹੋਇਆ ਕਿ ਮੈਂ ਪਤਾ ਨਹੀਂ ਐਕਟ ਕਰ ਪਾਉਂਗੀ ਉਹਨਾਂ ਦੇ ਨਾਲ ਜਾਂ ਨਹੀਂ, ਐਦਾਂ ਦਾ ਕੁਝ ਸੀ?
ਮੈਨੂੰ ਮੈਮ ਨੇ ਫੀਲ ਹੀ ਨਹੀਂ ਹੋਣ ਦਿੱਤਾ। ਸੋ ਉਹਨਾਂ ਨੇ ਇੰਨਾ ਕੰਫਰਟੇਬਲ ਫੀਲ ਕਰਾਇਆ ਔਨ ਸੈਟ, ਤੇ ਉਹ ਵਾਈਬ ਨਿਕਲ ਕੇ ਆਉਣ ਦਾ ਇੱਕ ਸਭ ਤੋਂ ਵੱਡਾ ਕ੍ਰੈਡਿਟ ਇਹਨਾਂ ਨੂੰ ਹੀ ਜਾਂਦਾ, because ਇਹਨਾਂ ਨੇ ਹੀ ਇੰਨਾ ਕੰਫਰਟੇਬਲ ਰੱਖਿਆ ਕਿ ਮੈਂ ਖੁੱਲ ਕੇ ਪਰਫਾਰਮ ਕਰ ਸਕਾਂ। So credit goes to her only for that.
ਨਹੀਂ, it's ਰੈਸਿਪਰੋਕੇਸ਼ਨ। ਜੇ ਮਤਲਬ ਤੂੰ ਸੱਚ ਮੇਂ ਉਹ ਫੱਫੇ ਕੁੱਟਣੀ ਹੁੰਦੀ ਤਾਂ ਨਹੀਂ ਹੋਣਾ ਸੀ। ਇਹਨਾਂ ਨੇ ਹੀ ਕਹਿਣਾ ਸੀ ਕਿ ਨਹੀਂ, ਬੰਦ ਕਰੋ ਫਿਲਮ।
ਨਹੀਂ, it's all her good aura.
ਅੱਛਾ, ਆਪਾਂ ਜ਼ਿਆਦਾਤਰ ਦੇਖਦੇ ਨਹੀਂ ਆ ਕਿ ਨਾ ਤਾਂ ਪੰਜਾਬੀ ਸਿਨੇਮਾ ਦੇ ਵਿੱਚ, ਨਾ ਅਦਰਵਾਈਜ਼ ਵੀ ਕਿਸੇ ਵੀ ਸਿਨੇਮਾ ਦੇ ਵਿੱਚ ਵੀ, ਕੋਈ ਵੀ ਫਿਲਮ ਦੇ ਵਿੱਚ ਫੀਮੇਲ ਲੀਡਸ ਹੀ ਜਿਹੜਾ ਨੇ ਪੂਰੀ ਫਿਲਮ ਦਾ ਭਾਰ ਜਿਹੜਾ ਆਪਣੇ ਸਿਰ ਤੇ ਚੱਕਣ। ਔਰ ਮੈਨੂੰ ਲੱਗਦਾ ਇਹ ਤਾਰੀਫ ਦੇ ਪਾਤਰ ਹੋ ਤੁਸੀਂ ਵੀ, ਕਿਉਂਕਿ ਤੁਸੀਂ ਫਿਲਮ ਨੂੰ ਲਿਖਿਆ ਔਰ ਤੁਸੀਂ ਸੋਚਦੇ ਹੋ ਕਿ ਹਾਂ, ਜਿਹੜੀਆਂ ਐਕਟ੍ਰੈਸਸ ਨੇ ਉਹਨਾਂ ਦੇ ਬਲਬੂਤੇ ਤੇ ਜ਼ਿਆਦਾ ਫਿਲਮ ਚੱਲ ਸਕਦੀ ਹੈ।
ਜੀ ਨਹੀਂ, ਮੈਨੂੰ ਤਾਂ ਲੱਗਦਾ ਹੈ ਜੀ, ਜੇ ਆਪਾਂ ਪਿਛਲੇ 2 ਸਾਲਾਂ ਦਾ ਜਾਂ 3 ਸਾਲਾਂ ਦਾ ਰਿਕਾਰਡ ਕੱਢ ਕੇ ਦੇਖਾਂਗੇ ਤਾਂ ਪੰਜਾਬੀ ਇੰਡਸਟਰੀ 'ਚ ਫੀਮੇਲ ਓਰੀਐਂਟਡ ਫਿਲਮਾਂ ਜ਼ਿਆਦਾ ਸਕਸੈਸਫੁਲ ਹੈ। ਸੋ ਮੇਰਾ ਪਰਸਨਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਸੁਰਖੀ ਬਿੰਦੀ, ਗੁੱਡੀਆਂ ਪਟੋਲੇ, ਗੋਡੇ ਗੋਡੇ ਚਾਅ, ਹੁਣ ਫੱਫੇ ਕੁੱਟਣੀਆਂ, ਫਿਰ ਗੋਡੇ ਗੋਡੇ ਚਾਅ 2। ਸੋ ਇਹ ਸਾਰੀਆਂ ਫੀਮੇਲ ਓਰੀਐਂਟਡ ਫਿਲਮ ਹੈ, ਤਾਂ ਵਧੀਆ ਰਿਸਪੌਂਸ ਮਿਲਿਆ ਸਭ ਨੂੰ, ਈਵਨ ਕਲੀ ਜੋਟਾ ਵੀ।
ਹਾਂਜੀ, ਤੁਹਾਨੂੰ ਕਿਵੇਂ ਲੱਗਾ? ਤੁਹਾਨੂੰ ਲੱਗਿਆ ਸੀਗਾ ਕਿ ਕਿਉਂਕਿ ਮੈਂ ਟ੍ਰੇਲਰ ਦੇਖਿਆ ਪਰਸਨਲੀ, ਮੈਂ ਜੇ ਰਿਵਿਊ ਦੇਣਾ ਹੋਵੇ ਤੁਹਾਨੂੰ ਬਿਲਕੁਲ ਪਾਰਦਰਸ਼ੀ ਕਹੋ ਕਿ ਮੈਂ ਤੁਹਾਨੂੰ ਰਿਵਿਊ ਦਊਂਗੀ, ਮੈਨੂੰ ਲੱਗਿਆ ਸ਼ੁਕਰ ਹੈ ਕੁਝ ਡਿਫਰੈਂਟ ਸਟੋਰੀ ਮਿਲੀ ਹੈ ਦੇਖਣ ਨੂੰ, ਕੁਝ ਜੋੜੀ ਵੀ ਐਵੇਂ ਦੀ ਤੁਹਾਡੇ ਦੋਨਾਂ ਦੀ ਕਦੇ ਸੋਚੀ ਨਹੀਂ ਹੋਣੀ ਕਿਸੇ ਕਿ ਤਾਨੀਆ ਜੀ ਤੇ ਨੀਰੂ ਜੀ ਇੱਕੋ ਸਕਰੀਨ ਤੇ ਆਣਗੇ, ਔਰ ਕਮਾਲ ਦੀ ਸਟੋਰੀ ਲਾਈਨ ਹੈ। ਮੈਨੂੰ ਲੱਗਦਾ ਕਿ ਇੰਟਰਸਟਿੰਗ ਹੈ, ਫਸਟ ਸੀਨ ਤੋਂ ਲੈ ਕੇ ਲਾਸਟ ਤੱਕ ਮੈਂ ਟ੍ਰੇਲਰ ਫੁੱਲ ਔਨ ਇੰਜੋਏ ਕੀਤਾ, ਬਹੁਤ ਵਧੀਆ ਸੀ। ਹੁਣ ਮੈਨੂੰ ਦੱਸੋ, ਤੁਸੀਂ ਸਟੋਰੀ ਚੇਂਜ ਕਰ ਲਈ, ਐਲੀਫੈਂਟ ਤੋਂ ਇਲਾਵਾ ਹੋਰ ਕੋਈ, ਚੂਹੇ ਤੋਂ ਇਲਾਵਾ ਕੋਈ ਲਿਆਂਦੀ?
ਨਹੀਂ, ਅਸੀਂ ਫਾਈਨਲੀ ਸਟੋਰੀ ਚੇਂਜ ਕਰਕੇ ਫੱਫੇ ਕੁੱਟਣੀਆਂ ਹੀ ਲੈ ਆਂਦੀ। ਅਸੀਂ ਵੀ ਇਹ ਕਿਹਾ, ਸ਼ੁਕਰ ਹੈ ਕੁਝ ਹੋਰ ਸਟੋਰੀ, ਸ਼ੁਕਰ ਹੈ ਅਸੀਂ ਦੂਜੇ ਕੱਪੜੇ ਪਾਵਾਂਗੇ, ਬਾਹਰ ਜਾਵਾਂਗੇ, ਐਕਸਪੈਂਸਿਵ ਹੋਟਲਸ 'ਚ ਸ਼ੂਟ ਹੋਊਗਾ।
<laughs> ਐਂਡ it's ਮਤਲਬ ਅਸੀਂ ਬਲੈਸਡ ਹਾਂ ਕਿ ਜਗਦੀਪ ਜੀ ਨੇ ਫਿਲਮ ਲਿਖੀ ਹੈ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਲੋਕਾਂ ਨੂੰ ਲੱਗਦਾ ਹੈ ਕਿ ਸਾਰਿਆਂ ਨੂੰ ਇਹ ਲਾਈਕ ਗਰੀਡ ਹੁੰਦੀ ਹੈ ਕਿ ਇੱਕ ਫੀਮੇਲ ਓਰੀਐਂਟਡ ਬਸ ਮੈਂ ਹੀ ਹੋਵਾਂ। ਸੋ ਆਫਰਸ ਤਾਂ ਕਾਫੀ ਆਉਂਦੇ ਕਿ ਨਹੀਂ, ਬਸ ਇਹ ਫੀਮੇਲ ਓਰੀਐਂਟਡ ਆ, ਤੁਹਾਡੇ ਲਈ ਲਿਖੀ ਹੈ ਫਿਲਮ, ਪਰ ਜਦੋਂ ਪੜ੍ਹਦੇ ਹਾਂ ਤਾਂ ਉਹ ਮਜ਼ਾ ਨਹੀਂ ਆਉਂਦਾ। You need a strong writer, ਜੋ ਕਿ ਸਪੈਸ਼ਲੀ ਸਾਨੂੰ ਤਾਂ ਲਾਈਕ ਡਬਲ ਟ੍ਰਿਪਲ ਪ੍ਰੂਵ ਕਰਨਾ ਪੈਂਦਾ ਹੈ as to female leads. So ਉਹ ਸਟਰੋਂਗ ਰਾਈਟਿੰਗ, ਉਹ ਬੈਕਿੰਗ ਦੀ ਬਹੁਤ ਜ਼ਰੂਰਤ।